ਤੁਹਾਨੂੰ ਅੰਮ੍ਰਿਤਸਰੀ ਕੁਲਚੇ ਖਾਣ ਵਾਸਤੇ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਆਪਣੀ ਕਾਲਾਂਵਾਲੀ ਮੰਡੀ 'ਚ ਹੀ ਬਾਈ ਹਰਿਆਂ ਨੇ ਅੰਮ੍ਰਿਤਸਰੀ ਕੁਲਚਿਆਂ ਦਾ ਕੰਮ ਕਰਿਆ ਹੈਗਾ। ਬਹੁਤ ਵਧੀਆ ਕੰਮ ਕਰਿਆ, ਨਵਾਂ ਕੰਮ ਕਰਿਆ, ਹਜੇ 2-3 ਦਿਨ ਹੀ ਹੋਏ ਆ ਬਾਈ ਹਰਿਆਂ ਨੂੰ। ਤੇ ਆਪਾਂ ਬਾਕੀ ਬਾਈ ਜੀ ਨਾਲ ਗੱਲ ਕਰਦੇ ਆਂ, ਆਜੋ ਗੱਲ ਕਰਾਉਂਦੇ ਆ ਤੁਹਾਡੀ ਜੀ। ਹਾਂਜੀ ਬਾਈ ਜੀ ਤਰਸੇਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਜੀ।
ਸਾਡੀ ਸ਼ਾਪ ਤੇ ਆਏ।
ਹਾਂਜੀ। ਤੇ ਆਪਣੇ ਕੋਲੇ ਕੀ ਕੀ ਵੈਰਾਈਟੀ ਹੈ ਜੀ?
ਵੈਰਾਈਟੀ ਹੈ ਜੀ, ਮੰਨ ਲਓ ਜਿਹੜੀ ਨਾਰਮਲ ਆ, ਉਹ ਤਾਂ ਛੋਲੇ ਵਾਲੇ ਸਮੋਸੇ, ਪਨੀਰ ਵਾਲੇ ਪਕੌੜੇ, ਆਪਣੇ ਪਨੀਰ ਵਾਲੇ ਬ੍ਰੈਡ, ਠੀਕ ਹੈ?
ਠੀਕ ਹੈ ਜੀ।
ਟਿੱਕੀ ਹੈ ਜੀ।
ਹਾਂਜੀ।
ਤੇ ਜਿਹੜੀ ਆਪਣਾ ਸਭ ਤੋਂ ਫੇਮਸ ਆਈਟਮ ਆ ਜਿਹੜੀ, ਉਹ ਅੰਮ੍ਰਿਤਸਰੀ ਕੁਲਚੇ ਦੀ, ਉਹ ਸਭ ਤੋਂ ਮੇਨ ਆਪਣੀ ਫੇਮਸ ਆਈਟਮ ਆ, ਉਹ ਤੁਹਾਨੂੰ ਦਿਖਾਉਂਦੇ ਆ ਜੀ।
ਠੀਕ ਹੈ ਜੀ, ਆ ਜਾਓ ਜੀ।
ਆਹ ਦੇਖੋ ਜੀ, ਇਹ ਆਪਣਾ ਕੋਈ ਆਇਲ ਨਹੀਂ, ਕੋਈ ਜ਼ਿਆਦਾ ਫਰਾਈ ਨਹੀਂ, ਨਾਰਮਲ ਵਧੀਆ ਕੁਲਚਾ, ਠੀਕ ਹੈ। ਉਸ ਤੋਂ ਬਾਅਦ ਛੋਲੇ ਦੇਖੋ, ਆਹ ਦੇਖੋ, ਛੋਲੇ ਦੀ ਵੈਰਾਈਟੀ ਦੇਖੋ।
ਠੀਕ ਹੈ ਜੀ।
ਇਹ ਆਪਣੀ ਮਤਲਬ ਕਿ ਸਭ ਤੋਂ ਮੇਨ ਵੈਰਾਈਟੀ ਇਹੀ ਹੈ।
ਅੰਮ੍ਰਿਤਸਰੀ।
ਅੰਮ੍ਰਿਤਸਰ, ਹਾਂ, ਕੁਲਚੇ ਦੀ।
ਕੁਲਚੇ ਦੀ।
ਹਾਂਜੀ।
ਤੇ ਇਹ ਕਾਲਾਂਵਾਲੀ ਮੰਡੀ 'ਚ ਪਹਿਲਾਂ ਇਹ ਚੀਜ਼ ਹੈ ਨਹੀਂ ਸੀਗੀ ਜੀ।
ਹਾਂਜੀ।
ਤੇ ਵੱਧ ਤੋਂ ਵੱਧ ਆਓ ਬਾਈ ਹਰਿਆਂ ਕੋਲੇ, ਸਹਿਯੋਗ ਕਰੋ। ਨਵਾਂ ਕੰਮ ਕਰਿਆ ਬਾਈ ਹਰਿਆਂ ਨੇ, ਸਾਫ ਸੁਥਰੀ ਵੈਰਾਈਟੀ ਹੈ, ਸਾਫ ਸੁਥਰਾ ਕੰਮ ਹੈ। ਵੀ ਮੰਨ ਲਓ ਵੀ ਕੋਈ ਵੀ ਇਹਦੇ ਵਿੱਚ ਤਵੀ ਤੇ ਤਿਆਰ ਹੁੰਦੇ ਆ ਇਹ ਜੀ, ਮੰਨ ਲਓ ਆਇਲ ਵਾਲਾ ਸਿਸਟਮ ਹੈ ਨਹੀਂ ਕੋਈ ਵੀ। ਜੀ ਬਾਈ ਜੀ, ਤੇ ਆਪਣੇ ਐਡਰੈਸ ਦੱਸ ਦਿਓ ਜੀ ਆਪਣਾ, ਕਿੱਥੇ ਜੇ ਪੈਂਦਾ ਕਾਲਾਂਵਾਲੀ 'ਚ?
ਐਡਰੈਸ ਵੀਰ ਜੀ ਆਪਣਾ ਮੰਨ ਲਓ ਵਿਚਾਲੜੇ ਫਾਟਕ ਮੰਡੀ ਦੇ ਗਰਲ ਸਕੂਲ ਵਾਲੀ ਗਲੀ ਮੁੜਦੇ ਸਾਰ ਹੀ ਦੂਜੀ ਦੁਕਾਨ ਖੱਬੇ ਹੱਥ ਨੂੰ ਆਪਣੀ।
ਕਾਲਾਂਵਾਲੀ ਮੰਡੀ 'ਚ ਜਿਹੜੇ ਵਿਚਾਲੜੇ ਫਾਟਕ ਹੈ, ਉਹ ਤੋਂ ਜਦੋਂ ਆਪਾਂ ਕੁੜੀਆਂ ਵਾਲੇ ਸਕੂਲ ਨੂੰ ਜਾਂਦੇ ਆ, ਨਗਰਪਾਲਿਕਾ ਨੂੰ ਜਾਂਦੇ ਆ, ਤਾਂ ਦੂਜੀ ਦੁਕਾਨ ਹੀ ਹੈ। ਧੰਨਵਾਦ ਜੀ ਸਾਰਿਆਂ ਦਾ।